ਸਾਬਕਾ ਮੰਤਰੀ ਪਰਨੀਤ ਕੌਰ ਸਮਾਣਾ ਦੇ ਵੱਖ-ਵੱਖ ਥਾਵਾਂ ਤੇ ਕੁਤਬਨਪੁਰ ਪਿੰਡ ਪਹੁੰਚੇ ਹੈ। ਉਹਨਾਂ ਮਹਾਰਾਣੀ ਪਰਨੀਤ ਕੌਰ ਇੱਥੇ ਆਏ ਸੀ ਔਰ ਇਸਕੇ ਬਾਅਦ ਸਮਾਣਾ ਦੇ ਕਈ ਸਮਾਜਿਕ ਸਮਾਗਮਾਂ ਤੇ ਉਹਨਾਂ ਸ਼ਿਰਕਤ ਕਰਨੀ ਹੈ। ਮਹਾਰਾਣੀ ਪਰਨੀਤ ਕੌਰ ਜਿਨ੍ਹਾਂ ਨੇ ਕਿਹਾ ਕਿ ਜਿਹੜੇ ਪੰਜਾਬ ਦੇ ਮਸਲੇ ਹੈ, ਉਹ ਮਸਲੇ ਬੀਜੇਪੀ ਨੇ, ਕੇਂਦਰ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਨਾਲ ਮਿਲ ਕੇ ਬੈਠ ਕੇ ਹੀ ਹੱਲ ਹੋ ਸਕਦੇ ਹੈ। ਇਸ ਦੇ ਲਈ ਮੈਂ ਵੀ ਚਾਹੁੰਦੀ ਹਾਂ ਕਿ ਇਹ ਮਸਲਾ ਜਲਦੀ ਹੱਲ ਹੋਵੇ। ਪੰਜਾਬ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਹੈ। ਜਿਹੜਾ ਬਾਰਡਰ ਹੈ, ਬਾਰਡਰ ਸ਼ੰਭੂ ਬਾਰਡਰ ਜਿਹੜਾ ਬੰਦ ਹੋਣ ਕਰਕੇ, ਖਨੌਰੀ ਬਾਰਡਰ ਬੰਦ ਹੋਣ ਕਰਕੇ ਪੰਜਾਬ ਦਾ ਨੁਕਸਾਨ ਜ਼ਿਆਦਾ ਹੈ। ਅਸੀਂ ਆਸ ਕਰਦੇ ਵੀ ਆਉਣ ਵਾਲੇ ਸਮੇਂ 'ਚ ਕੇਂਦਰ ਸਰਕਾਰ ਤੇ ਕਿਸਾਨਾਂ ਦੇ ਵਿੱਚ ਬੈਠ ਕੇ ਮੀਟਿੰਗ ਹੋਵੇਗੀ ਔਰ ਇਹ ਮਸਲਾ ਜਲਦੀ ਹੱਲ ਹੋਵੇਗਾ। ਪਰਨੀਤ ਕੌਰ ਜੀ ਵੱਲੋਂ ਸਮਾਣਾ ਹਲਕੇ ਦੇ ਵੱਖ-ਵੱਖ ਥਾਵਾਂ ਤੇ ਅੱਜ ਸਮਾਜਿਕ ਸਮਾਗਮ ਹੈ, ਜਿਹਨਾਂ ਉਹਨਾਂ ਘਰਾਂ ਦੇ ਵਿੱਚ ਸ਼ਿਰਕਤ ਕੀਤੀ ਹੈ, ਅਫਸੋਸ ਵੀ ਪ੍ਰਗਟ ਕੀਤਾ ਹੈ।
ਦੇਖੋ, ਬਹੁਤ ਦੁੱਖ ਹੋਇਆ। 20 ਸਾਲ ਨਹੀਂ ਹੋਏ, 1.5 ਸਾਲ ਤੋਂ ਗਿਆ ਹੋਇਆ ਸੀ ਔਰ ਗੋਲੀ ਨਾਲ ਮਰਗਤ ਹੋ ਗਈ। ਇਹ ਵੀ ਨਹੀਂ ਪਤਾ ਲੱਗਿਆ ਕਿ ਵਜ੍ਹਾ ਕੀ ਥੀ, ਕਿਸ ਤਰ੍ਹਾਂ ਹੋਇਆ, ਕੀ ਨਹੀਂ ਹੋਇਆ।
ਆਪ ਜੀ ਤੋਂ ਵਿਦੇਸ਼ ਰਾਜ ਮੰਤਰੀ ਰਹੇ ਹੋ, ਇਸ ਤਰ੍ਹਾਂ ਦੀ ਘਟਨਾਵਾਂ ਹੁੰਦੀਆਂ, ਇਹਨੂੰ ਰੋਕਣ ਦੇ ਲਈ ਕਿਸ ਤਰ੍ਹਾਂ ਦੇ ਮਤਲਬ ਹੋ ਸਕਦਾ ਭਾਰਤ ਸਰਕਾਰ ਜਾਂ?
ਦੇਖੋ, ਇਹ ਤਾਂ ਇੰਡੀਵਿਜੂਅਲ ਕੋਈ ਸਰਕਾਰ ਨਾ ਉੱਧਰਲੀ ਨਾ ਇੱਧਰਲੀ ਇਸ ਨੂੰ ਰੋਕ ਸਕਦੀ ਹੈ। ਉਹਨਾਂ ਦੇ ਕਾਨੂੰਨ ਆਪਣੇ ਨੇ ਔਰ ਬੰਦਿਆਂ ਦਾ ਕੋਈ ਪਤਾ ਨਹੀਂ ਹੁੰਦਾ ਕਿ ਕਿਸ ਵਜ੍ਹਾ ਤੋਂ। ਇਹਦਾ ਤਾਂ ਮੇਰੇ ਖਿਆਲ 'ਚ ਇਸ ਬੱਚੇ ਦਾ ਤਾਂ ਕਿਤੇ ਲੈਣਾ ਦੇਣਾ ਵੀ ਨਹੀਂ ਹੋਣਾ ਜਿਸ ਤੋਂ ਗੋਲੀ ਮਾਰੀ ਹੈ।
ਮਾਨ ਸਾਹਿਬ, ਨਗਰ ਨਿਗਮ ਦੀਆਂ ਚੋਣਾਂ ਆ ਗਈਆਂ, ਕਿਸ ਤਰ੍ਹਾਂ ਦੀ ਤਿਆਰੀਆਂ ਪਾਰਟੀ ਦੀਆਂ? ਤੁਸੀਂ ਆਪਣੇ ਮਤਲਬ ਪਟਿਆਲੇ ਦੇ ਖਾਸ ਤੌਰ
ਸਾਡੇ ਪਟਿਆਲੇ ਦੀ ਪੂਰੀ ਤਿਆਰੀ ਹੈਗੀ। ਦੇਖੋ, ਅਸੀਂ ਤਾਂ ਆਪਣੇ ਵੱਲੋਂ ਬਹੁਤ ਵਾਰੀ ਉਠਾਇਆ, ਸੈਂਟਰ ਦੀ ਸਰਕਾਰ ਵੀ ਤਿਆਰ ਹੈ ਗੱਲਬਾਤ ਕਰਨ ਨੂੰ, ਤਾਂ ਮੇਰੇ ਖਿਆਲ 'ਚ ਜ਼ਰੂਰ ਇਹਦਾ ਕੋਈ ਨਾ ਕੋਈ ਗੱਲ ਕਰਕੇ ਕਦੀ ਨਾ ਕਦੀ ਹੱਲ ਨਿਕਲੂਗਾ। ਅਸੀਂ ਤਾਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਹੋਏ, ਕਿਉਂਕਿ ਜੋ ਬੈਠੇ ਨੇ ਉਹ ਵੀ ਸਾਡੇ ਆਪਣੇ ਹੀ ਨੇ ਔਰ ਦੁੱਖ ਸਭ ਨੂੰ ਹੁੰਦਾ। ਪੰਜਾਬ ਨੂੰ ਖਾਸ ਕਰਕੇ ਇਹਦਾ ਕਾਫੀ ਨੁਕਸਾਨ ਹੋਇਆ, ਹਰ ਇੱਕ ਵਰਗ ਨੂੰ ਨੁਕਸਾਨ ਹੋਇਆ। ਜਿੱਥੇ ਕਿਸਾਨਾਂ ਦਾ ਆਪਣਾ ਨੁਕਸਾਨ ਹੋਇਆ, ਉੱਥੇ ਦੂਜੇ ਵਰਗਾਂ ਦਾ ਵੀ ਨੁਕਸਾਨ ਹੋਇਆ, ਪੰਜਾਬ ਦਾ ਨੁਕਸਾਨ ਹੋਇਆ ਔਰ ਅਸੀਂ ਚਾਹੁੰਦੇ ਹਾਂ ਕਿ ਇਹ ਮੁੱਕੇ, ਕਿ ਸਾਡੇ ਬੱਚਿਆਂ ਦਾ ਭਵਿੱਖ ਥੋੜ੍ਹਾ ਜਿਹਾ ਵਧੀਆ ਬਣੇ। ਪਤਾ ਨਹੀਂ ਇਹਨਾਂ ਦੀ ਨੀਤੀ ਕੀ ਹੈ, ਇਹਨਾਂ ਨੂੰ ਪੁੱਛੋ, ਜੋ ਇਹਨਾਂ ਦੀ ਨੀਤੀ ਹੈ ਇਹੀ ਤੁਹਾਨੂੰ ਦੱਸ ਸਕਣਗੇ। ਦੇਖੋ, ਸੈਂਟਰ ਔਰ ਕਿਸਾਨ ਆਪਸ ਦੇ ਵਿੱਚ ਬੈਠਣਗੇ, ਜਿਹੜੇ ਜ਼ਿੰਮੇਵਾਰ ਬੰਦੇ ਨੇ ਸੈਂਟਰ ਦੇ, ਜਿਹੜੇ ਜ਼ਿੰਮੇਵਾਰ ਬੰਦੇ ਨੇ ਕਿਸਾਨਾਂ ਦੇ, ਅੰਤ ਦੇ ਵਿੱਚ ਇਹੀ ਬੈਠ ਕੇ ਕਰਨਗੇ।
ਬਾਰਡਰ ਤੇ ਗੱਲ ਚਰਚਾ ਹੋ ਰਹੀ ਹੈ ਵੀ ਜਿਹੜਾ ਸ਼ੰਭੂ ਬਾਰਡਰ ਹੈ, ਉਹ 4 ਫੁੱਟ ਖੋਲ ਦਿੱਤਾ ਜਾਵੇ ਇਹ, ਕਿਉਂਕਿ ਪਟਿਆਲਾ ਜ਼ਿਲ੍ਹਾ ਜ਼ਿਆਦਾ ਇਫੈਕਟਡ ਹੈ ਇਹਦੇ ਨਾਲ, ਰਾਜਪੁਰਾ ਸਾਰਾ ਬਿਜ਼ਨਸ ਹੈ ਔਰ ਪਟਿਆਲੇ ਦਾ।
ਸਾਰਾ ਪੰਜਾਬ ਹੀ ਇਫੈਕਟਡ ਹੈ, ਉਧਰੋਂ ਹੀ ਨਿਕਲਦਾ ਸੀ।
ਹਾਂ ਜੀ ਜੀ।
ਦੇਖੋ, ਇਹਦਾ ਜਦ ਕਿਸਾਨਾਂ ਦੇ ਨਾਲ ਗੱਲਬਾਤ ਹੋ ਕੇ ਹੀ ਹੋਊਗਾ। ਅਸੀਂ ਤਾਂ ਚਾਹੁੰਦੇ ਹਾਂ ਕਿ ਖੁੱਲੇ ਕਿਸਾਨ ਵੀ ਉੱਠਣ, ਆਪਣੇ ਘਰ ਜਾਣ, ਉਹਨਾਂ ਦਾ ਵੀ ਕੋਈ ਹੱਲ ਹੋਏ ਔਰ ਜਿਹੜੀ ਪੂਰੀ ਪੰਜਾਬ ਨੂੰ ਦਿੱਕਤ ਆ ਰਹੀ ਹੈ, ਇਹ ਵਪਾਰੀ ਨੂੰ ਦਿੱਕਤ ਆ ਰਹੀ ਹੈ, ਹਰ ਇੱਕ ਬੰਦੇ ਨੂੰ ਦਿੱਕਤ ਆ ਰਹੀ ਹੈ, ਉਹ ਵੀ ਦੂਰ ਹੋਏ।
ਠੀਕ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.